ਦੇਸ਼ ਦੀ ਮਸ਼ਹੂਰ ਟੈਲੀਕਾਮ ਕੰਪਨੀ Reliance Jio ਨੇ ਆਪਣੇ ਪ੍ਰੀਪੇਡ ਟੈਰਿਫ ਪਲਾਨਾਂ ਦੀਆਂ ਕੀਮਤਾਂ ਵਧਾਉਣ ਦਾ ਐਲਾਨ ਕੀਤਾ ਹੈ। ਕੰਪਨੀ ਦੇ ਨਵੇਂ ਟੈਰਿਫ ਪਲਾਨ 3 ਜੁਲਾਈ ਤੋਂ ਸ਼ੁਰੂ ਹੋਣਗੇ। ਕੰਪਨੀ ਦਾ ਬੇਸ ਪਲਾਨ ਪਹਿਲਾਂ 155 ਰੁਪਏ ਦਾ ਸੀ, ਜੋ ਵੱਧ ਕੇ 189 ਰੁਪਏ ਹੋ ਜਾਵੇਗਾ। ਅਜਿਹੇ 'ਚ ਟੈਰਿਫ 'ਚ ਵਾਧਾ 22% ਹੈ। Reliance Jio ਨੇ ਆਪਣੇ 19 ਪਲਾਨ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ, ਜਿਨ੍ਹਾਂ ਵਿੱਚੋਂ 17 ਪ੍ਰੀਪੇਡ ਅਤੇ 2 ਪੋਸਟ ਪਲਾਨ ਨੇ। ਇਹ ਪਹਿਲੀ ਵਾਰ ਹੋਇਆ ਹੈ ਜਦੋਂ Jio ਨੇ Airtel ਤੋਂ ਪਹਿਲਾਂ ਟੈਰਿਫ ਵਧਾਏ ਨੇ। ਦੇਸ਼ ਦੀ ਮਸ਼ਹੂਰ ਟੈਲੀਕਾਮ ਕੰਪਨੀ Reliance Jio ਨੇ ਆਪਣੇ ਪ੍ਰੀਪੇਡ ਟੈਰਿਫ ਪਲਾਨਾਂ ਦੀਆਂ ਕੀਮਤਾਂ ਵਧਾਉਣ ਦਾ ਐਲਾਨ ਕੀਤਾ ਹੈ। ਕੰਪਨੀ ਦੇ ਨਵੇਂ ਟੈਰਿਫ ਪਲਾਨ 3 ਜੁਲਾਈ ਤੋਂ ਸ਼ੁਰੂ ਹੋਣਗੇ। ਕੰਪਨੀ ਦਾ ਬੇਸ ਪਲਾਨ ਪਹਿਲਾਂ 155 ਰੁਪਏ ਦਾ ਸੀ, ਜੋ ਵੱਧ ਕੇ 189 ਰੁਪਏ ਹੋ ਜਾਵੇਗਾ। ਅਜਿਹੇ 'ਚ ਟੈਰਿਫ 'ਚ ਵਾਧਾ 22% ਹੈ। Reliance Jio ਨੇ ਆਪਣੇ 19 ਪਲਾਨ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ, ਜਿਨ੍ਹਾਂ ਵਿੱਚੋਂ 17 ਪ੍ਰੀਪੇਡ ਅਤੇ 2 ਪੋਸਟ ਪਲਾਨ ਨੇ। ਇਹ ਪਹਿਲੀ ਵਾਰ ਹੋਇਆ ਹੈ ਜਦੋਂ Jio ਨੇ Airtel ਤੋਂ ਪਹਿਲਾਂ ਟੈਰਿਫ ਵਧਾਏ ਨੇ।